ਕਰੇਲੇ ਦਾ ਜਾਲ ਕਿਵੇਂ ਤਿਆਰ ਕਰ ਸਕਦੇ ਹਾਂ? ਇਹ ਬਣਿਆ ਬਣਾਇਆ ਵੀ ਆਉਂਦਾ ਆ ਤਾਂ ਘਰ 'ਚ ਵੀ ਤਿਆਰ ਕਰਨਾ, ਦੋਵਾਂ ਤਰੀਕਿਆਂ ਦੇ ਫਾਰਮੂਲੇ ਤੁਹਾਨੂੰ ਮੈਂ ਦੱਸ ਦੂੰਗਾ ਜੀ। ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਇਹਦੀ ਦਿਸ਼ਾ ਕਿਹੜੀ ਹੋਣੀ ਚਾਹੀਦੀ ਹੈ ਤੇ ਜਦੋਂ ਅਸੀਂ ਜਾਲ ਲਾਉਣਾ ਹੈ, ਵਾਂਸਾਂ ਦੀ ਦੂਰੀ ਕਿੰਨੀ ਹੋਣੀ ਚਾਹੀਦੀ ਹੈ ਤੇ ਹਾਈਟ ਕਿੰਨੀ ਹੋਣੀ ਚਾਹੀਦੀ ਹੈ। ਇਹਦੇ ਬਾਰੇ ਬਹੁਤ ਸਾਰੇ ਸਵਾਲ ਜਵਾਬ ਆ ਰਹੇ ਸੀ, ਤਾਂ ਇਹਨਾਂ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਕਰੇਲੇ ਦੀ ਪੂਰੀ ਪ੍ਰੋਪਰ ਫਸਲ ਬਾਰੇ ਇੱਕ ਵੀਡੀਓ ਵੱਖਰੀ ਬਣਾਵਾਂਗੇ। ਇਹ ਹੈ ਜੀ ਸਿਰਫ ਕਰੇਲੇ ਦੇ ਜਾਲ ਤਿਆਰ ਕਰਨ ਬਾਰੇ, ਜੇ ਕਿਵੇਂ ਕਰਨਾ ਤੇ ਕਿਵੇਂ ਨਹੀਂ ਕਰਨਾ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰੋ, ਕਿਉਂਕਿ ਤੁਹਾਨੂੰ ਜਿਹੜੇ ਕਿਸਾਨ ਵੀਰ ਮੇਰੇ ਨਾਲ ਜੁੜੇ ਉਹਨਾਂ ਨੂੰ ਪਤਾ ਹੈ ਕਿ ਮੈਂ ਪਿਛਲੇ ਬਾਰਾਂ ਸਾਲ ਤੋਂ ਕਰੇਲੇ ਦੀ ਖੇਤੀ ਕਰ ਰਿਹਾ। ਤੇ ਪਹਿਲਾਂ ਅਸੀਂ ਹੱਥ ਦੇ ਨਾਲ ਜਾਲ ਤਿਆਰ ਕਰਦੇ ਸਾਂ ਤੇ ਇਹ ਇਸ ਸਾਲ ਅਸੀਂ ਰੈਡੀਮੇਡ ਜਾਲ ਵੀ ਜਾਲ ਵੀ ਮੰਗਾਇਆ ਤੇ ਇਹਦੇ ਬਾਰੇ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਕਰੂੰਗਾ। ਤੇ ਉਸ ਤੋਂ ਪਹਿਲਾਂ ਵਾਂਸਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੇ ਵਾਂਸ ਲੱਗੇ ਨੇ, ਇਹ ਅਸੀਂ ਇਸ ਵਾਰ ਬਿਨਾਂ ਸਪੋਰਟਾਂ ਤੋਂ ਲਾਏ ਨੇ, ਕੋਈ ਸਾਈਡ ਤੇ ਸਪੋਰਟ ਨਹੀਂ ਦਿੱਤੀ ਇਹਨਾਂ ਦੇ। ਤੇ ਇੱਕ ਵਾਂਸ ਤੋਂ ਦੂਜੇ ਵਾਂਸ ਦੀ ਦੂਰੀ ਹੈ ਜਿਹੜੀ, ਇਹਨਾਂ ਦੋਵਾਂ ਦਾ ਵਾਂਸਾਂ ਦੇ ਵਿੱਚ ਡਿਸਟੈਂਸ ਅਸੀਂ ਤੇਰਾਂ ਫੁੱਟ ਰੱਖਿਆ। ਤੇਰਾਂ ਫੁੱਟ ਦੇ ਡਿਸਟੈਂਸ ਤੇ ਬਹੁਤ ਵਧੀਆ ਕਾਮਯਾਬ ਹੋ ਜਾਂਦਾ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਸਪੋਰਟ ਤੁਹਾਨੂੰ ਸਾਈਡ ਤੇ ਜਿਹੜੀ ਵੱਖਰੀ ਤਾਰ ਵਗੈਰਾ ਨਹੀਂ ਪਾਉਣ ਦੀ ਲੋੜ ਪੈਂਦੀ। ਉੱਪਰ ਅਸੀਂ ਨਾਰਮਲ ਤਾਰ ਪਾਈ ਹੈ ਜੀ, ਜਿਹੜਾ ਵੀ ਸਾਈਜ਼ ਤੁਹਾਨੂੰ ਤਾਰ ਦਾ ਮਿਲਦਾ ਉਹ ਤਾਰ ਤੁਸੀਂ ਵਰਤ ਸਕਦੇ ਹੋ। ਕੋਸ਼ਿਸ਼ ਇਹ ਕਰੋ ਕਿ ਤਾਰ ਨੂੰ ਫਰੈਸ਼ ਵਰਤਿਆ ਜਾਵੇ, ਭਾਵੇਂ ਤੁਸੀਂ ਪਤਲੀ ਤਾਰ ਪਾ ਦਿਓ ਪਰ ਹਰ ਸਾਲ ਨਵੀਂ ਪਾਓ, ਉਹ 'ਚ ਜੋੜ ਵਗੈਰਾ ਨਾ ਹੋਣ, ਨੂੰ ਜੰਗਾਲ ਨਾ ਪਿਆ ਹੋਵੇ ਤਾਂ ਫਿਰ ਕੋਈ ਸਮੱਸਿਆ ਨਹੀਂ ਆਉਂਦੀ। ਠੀਕ ਹੈ ਜੀ। ਇਹ ਰੈਡੀਮੇਡ ਜਾਲ ਹੈ ਜਿਹੜਾ ਹੁਣ ਇਸ ਤੁਸੀਂ ਦੇਖ ਰਹੇ ਹੋ ਚਾਰ ਇੰਚ ਦੀ ਡੱਬੀ ਵਾਲਾ। ਇੱਧਰ ਤੁਸੀਂ ਮੇਰੇ ਹੱਥ ਤੇ ਦੇਖੋ, ਜਦੋਂ ਚਾਰ ਇੰਚ ਦੀ ਡੱਬੀ ਵਾਲਾ ਇਹ ਜਾਲ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ। ਇਹ ਦੋ ਸੌ ਵੀਹ ਰੁਪਏ ਕਿਲੋ ਇਹ ਜਾਲ ਹੈ ਜੀ। ਇਹਨੂੰ ਤੁਸੀਂ ਜੇ ਮੰਗਾਉਣਾ ਹੈ ਤਾਂ ਇਹਨੂੰ ਕ੍ਰੌਪ ਸਪੋਰਟ ਨੈਟ ਕਹਿੰਦੇ ਨੇ। ਇਹ ਜਾਲ ਦਾ ਨਾਂ ਹੈਗਾ ਜੀ ਕ੍ਰੌਪ ਸਪੋਰਟ ਨੈਟ। ਜੇ ਤੁਸੀਂ ਕਿਤੋਂ ਆਨਲਾਈਨ ਮੰਗਾਉਣਾ ਜਾਂ ਕਿਸੇ ਲੋਕਲ ਡੀਲਰ ਜਾਂ ਦੁਕਾਨਦਾਰ ਤੋਂ ਜੇ ਤੁਸੀਂ ਮੰਗਾਉਣਾ ਤਾਂ ਇਹਨੂੰ ਕ੍ਰੌਪ ਸਪੋਰਟ ਨੈਟ ਕਹਿ ਕੇ ਤੁਸੀਂ ਮੰਗਾ ਸਕਦੇ ਹੋ, ਇਹ ਤੁਹਾਨੂੰ ਮਿਲ ਜੂਗਾ। ਦੋ ਸੌ ਤੋਂ ਦੋ ਸੌ ਵੀਹ ਰੁਪਏ ਕਿਲੋ ਮਿਲਦਾ ਹੈ ਜੀ। ਇੱਕ ਕਿਲੋ ਜਿਹੜਾ ਨੈਟ ਹੈ, ਇੱਕ ਕਿਲੋ ਨੈਟ ਦੀ ਇਹ ਇਹ ਇਸੇ ਤਰੀਕੇ ਦੇ ਨਾਲ ਲਗਭਗ ਚਾਰ ਤੋਂ ਛੇ ਫੁੱਟ ਇਹਦੀ ਚੌੜਾਈ ਹੋ ਜਾਂਦੀ ਹੈ ਜੀ ਤੇ ਪੰਜਾਹ ਫੁੱਟ ਲੰਮਾ। ਇੱਕ ਕਿੱਲੇ ਦੇ ਇੱਕ ਕਿਲੋ ਚੋਂ ਇੰਨਾ ਨਿਕਲ ਆਉਂਦਾ ਜੀ ਇਹ। ਮੰਨ ਲਓ ਵੀ ਜੇ ਤੁਸੀਂ ਪੂਰਾ ਇੱਕ ਏਕੜ ਲਾਉਣਾ ਹੈ ਤਾਂ ਲਗਭਗ ਸਵਾ ਕੁਇੰਟਲ ਨੈਟ ਤੁਹਾਡਾ ਲੱਗੂਗਾ ਜੀ, ਜੇ ਤੀਹ ਲਾਈਨਾਂ ਤੁਸੀਂ ਲਾਉਂਦੇ ਹੋ। ਤੇ ਤੇ ਹੁਣ ਜੇ ਆਪਾਂ ਫਿਰ ਇੱਕ ਵਾਰ ਮੈਂ ਰਿਪੀਟ ਕਰਦਾ ਵੀ ਇਹ ਪੰਜਾਹ ਫੁੱਟ ਲੰਬਾ ਜੇ ਹੋਵੇ ਤੇ ਇਦਾਂ ਚੌੜਾਈ ਜਿੰਨੀ ਕੁ ਮੇਰੀ ਹਾਈਟ ਤੱਕ ਇਹ ਹੈਗਾ, ਇੱਕ ਕਿਲੋ ਨੈਟ ਇੰਨੀ ਜਗ੍ਹਾ 'ਚ ਲੱਗ ਜਾਂਦਾ ਹੈ ਜੀ ਆਪਣਾ। ਦੂਜੀ ਜਿਹੜਾ ਹੈਗਾ ਇਹਨੂੰ ਲਾਉਣ ਦਾ ਤਰੀਕਾ ਵੀ ਇੱਕ ਉੱਤੇ ਰੱਸੀ ਜਾਂ ਤਾਂ ਆਪਾਂ ਨੂੰ ਤਾਰ ਉੱਤੇ ਤਾਰ ਚਾਹੀਦੀ ਆ ਤੇ ਹੇਠਾਂ ਰੱਸੀ ਪਾ ਲਓ ਜਾਂ ਤੁਸੀਂ ਤਾਰ ਪਾ ਲਓ, ਉਹਦੇ ਤਰੀਕੇ ਦੇ ਨਾਲ ਇੰਨਾ ਟਾਈਟ ਕਰੀ ਜਾਓ ਤੇ ਉਸ ਤੋਂ ਬਾਅਦ ਵੇਲਾਂ ਜਿਹੜੀਆਂ ਆਟੋਮੈਟਿਕਲੀ ਇਹਦੇ ਨਾਲ ਚੜ੍ਹਨੀਆਂ ਸ਼ੁਰੂ ਹੋ ਜਾਂਦੀਆਂ। ਦੂਜਾ ਤਰੀਕਾ ਹੈਗਾ ਜਿਹੜਾ ਆਪਾਂ ਘਰ 'ਚ ਨੈੱਟ ਬਣਾ ਸਕਦੇ ਹਾਂ, ਉਹ ਸਸਤਾ ਵੀ ਪੈਂਦਾ ਇਹਦੇ ਨਾਲੋਂ, ਪਰ ਇਸ 'ਤੇ ਹੁਣ ਮਿਹਨਤ ਬਹੁਤ ਘੱਟ ਪੈਂਦੀ ਹੈ ਜੀ, ਉਹ 'ਤੇ ਸਾਡੀ ਮਿਹਨਤ ਬਹੁਤ ਜ਼ਿਆਦਾ ਪੈਂਦੀ ਹੈ। ਜਿਹਦੇ ਕੋਲ ਸਮਾਂ ਹੈਗਾ, ਜੇ ਤੁਸੀਂ ਆਪ ਕੰਮ ਕਰ ਸਕਦੇ ਹੋ ਤੇ ਫਿਰ ਤੁਸੀਂ ਘਰ 'ਚ ਵੀ ਨੈੱਟ ਤਿਆਰ ਕਰ ਸਕਦੇ ਹੋ। ਉਹ ਕਿਹੜੇ ਤਰੀਕੇ ਨਾਲ ਕਰਨਾ ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਇਹ ਦੂਜੇ ਬੰਨੇ ਅਸੀਂ ਪੰਜ ਛੇ ਖੇਲਾਂ ਉਹਦੀਆਂ ਵੀ ਤਿਆਰ ਕੀਤੀਆਂ ਹੋਈਆਂ ਤੇ ਉਹਦੇ ਖਰਚੇ ਬਾਰੇ ਵੀ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇਰਾਂ ਫੁੱਟ ਤੇ ਵਾਂਸ ਲਾਉਣੇ ਆ ਜੀ। ਵਾਂਸਾਂ ਦੀ ਹਾਈਟ ਹੈ ਜਿਹੜੀ ਅੱਠ ਤੋਂ ਨੌ ਫੁੱਟ ਲੈਣੀ ਹੈ ਤੇ ਮੁੱਢੇ ਵਾਂਸ ਲੈਣੇ ਆ ਜੀ, ਜਿਨ੍ਹਾਂ ਦੇ ਮੁੱਢ ਮੁੱਢਾਂ 'ਚ ਜਿਹੜੇ ਵਾਂਸ ਨਿਕਲਦੇ ਆ ਮਜ਼ਬੂਤ ਵਾਂਸ ਲੈਣੇ ਆ। ਤੇ ਅੱਗੇ ਤੁਹਾਨੂੰ ਦੂਜਾ ਨੈੱਟ ਦਿਖਾਉਣਾ ਜਿਹੜਾ ਤੁਸੀਂ ਘਰ 'ਚ ਆਪ ਤਿਆਰ ਕਰ ਸਕਦੇ ਹੋ।
ਹੈ ਜੀ, ਇਹ ਅਸੀਂ ਆਪ ਤਿਆਰ ਕੀਤਾ ਹੈ। ਆਪ ਤਿਆਰ ਕਰਨ ਲਈ ਨੈਟ ਤੁਹਾਨੂੰ ਪਹਿਲਾਂ ਚੰਗੇ ਧਾਗੇ ਦੀ ਵਰਤੋਂ, ਇਸ ਧਾਗੇ ਨੂੰ ਪੋਲੀਸਿਲਿੰਕ ਕਿਹਾ ਜਾਂਦਾ ਜੀ। ਇਹ ਵਾਲਾ ਧਾਗਾ ਜਿਹੜਾ ਤੁਸੀਂ ਨੋਰਮਲ ਜਿਹੜਾ ਆਪਣਾ ਪਲਾਸਟਿਕ ਦੀ ਰੱਸੀ ਹੁੰਦੀ ਆ ਹਲਕੀ ਜਿਹੀ, ਜਿਹੜੀ ਇਹ ਸੌ ਕੁ ਰੁਪਏ ਕਿੱਲੋ ਆਉਂਦੀ ਆ, ਉਹਦੀ ਵੀ ਵਰਤੋਂ ਕਰ ਸਕਦੇ ਹੋ, ਉਹਦੇ ਨਾਲ ਵੀ ਕੋਈ ਚੱਕਰ ਨਹੀਂ। ਇਹਦੇ ਵੀ ਉੱਪਰ ਤਾਰ ਪਈ ਆ ਤੇ ਹਰ ਇੱਕ ਨੌ ਇੰਚ ਤੇ ਇਸ ਤਰੀਕੇ ਨਾਲ ਦੇਖੋ ਇੱਧਰ ਮੇਰੇ ਹੱਥ ਵੱਲ, ਹਰ ਇੱਕ ਨੌ ਇੰਚ ਤੇ ਇੱਕ ਧਾਗਾ ਪਿਆ ਜੀ, ਇੱਕ ਉੱਪਰ ਆ ਧਾਗਾ, ਇੱਕ ਆ ਥੱਲੇ ਧਾਗਾ ਜੀ। ਹਰ ਇੱਕ ਨੌ ਇੰਚ ਤੇ ਧਾਗਾ ਪਿਆ ਤਾਂ ਉਸ ਤੋਂ ਬਾਅਦ ਇਹਦੀ ਇਹਦਾ ਚਾਰ ਚਾਰ ਇੰਚ ਦੀ ਡੱਬੀ ਬਣਾਉਣੀ ਪੈਂਦੀ ਹੈ ਜੀ। ਇੱਧਰ ਦੇਖੋ ਮੇਰੇ ਹੱਥ ਦੇ ਵਿੱਚ, ਤੁਸੀਂ ਧਿਆਨ ਦੇ ਨਾਲ ਦੇਖੋ, ਜਦੋਂ ਡੱਬੀ ਜਦੋਂ ਬਣ ਗਈ ਹੈ, ਇਸ ਤਰੀਕੇ ਨਾਲ ਡੱਬੀ ਬਣਾਉਣੀ ਪੈਂਦੀ ਹੈ। ਦੇਖੋ ਹੁਣ ਜੇ ਇੱਥੇ ਏਡਾ ਜਿਹੜਾ ਗੈਪ ਰਹਿ ਗਿਆ ਜੀ, ਆਹ ਦੇਖੋ ਇੱਧਰ ਇੰਨਾ ਗੈਪ ਰਹਿ ਗਿਆ, ਇਹ 'ਚ ਵੀ ਸਾਨੂੰ ਧਾਗੇ ਮਾਰਨੇ ਪੈਣਗੇ। ਇਸ ਕਰਕੇ ਇਸ ਨੈੱਟ 'ਤੇ ਮਿਹਨਤ ਜ਼ਿਆਦਾ ਹੈ, ਪਰ ਇਹ 'ਤੇ ਖਰਚਾ ਘੱਟ ਹੈ ਜੀ ਸਾਡਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜੇ ਤੁਸੀਂ ਨੋਰਮਲ ਡੱਬੀ ਦੀ ਸਾਈਜ਼ ਦੀ ਜੇ ਤੁਸੀਂ ਗੱਲ ਕਰਦੇ ਹੋ ਤਾਂ ਜਿੰਨਾ ਕੁ ਆਪਣਾ ਵਾਲੀਬਾਲ ਵਗੈਰਾ ਦਾ ਨੈੱਟ ਹੁੰਦਾ, ਉਨਾ ਕੁ ਚੌੜਾ ਤੁਸੀਂ ਇਹ ਨੈੱਟ ਦੀ ਡੱਬੀ ਜਿਹੜੀ ਉਹ ਬਣਾ ਸਕਦੇ ਹੋ। ਪੰਜ ਇੰਚ ਦੀ ਤੁਸੀਂ ਡੱਬੀ ਬਣਾ ਲਓ ਇਹਦੀ, ਇਹ ਤੁਸੀਂ ਘਰ 'ਚ ਤਿਆਰ ਕਰ ਸਕਦੇ ਹੋ। ਹਰ ਨੌ ਨੌ ਇੰਚ ਦੇ ਤੁਹਾਨੂੰ ਪਹਿਲਾਂ ਐਸ ਰੁਕ ਧਾਗੇ ਪਾਉਣੇ ਪੈਣਗੇ ਜੀ, ਲੰਬੇ ਰੁਕ ਇੱਧਰ ਨੂੰ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਇਸ ਰੁਕ ਛੋਟੇ ਰੁਕ ਧਾਗੇ ਪਾਉਣੇ ਪੈਣਗੇ। ਇਹਦੇ ਨਾਲ ਤੁਹਾਡਾ ਜਿਹੜਾ ਨੈੱਟ ਹੈ ਉਹ ਵਧੀਆ ਤਿਆਰ ਹੋ ਜਾਊਗਾ। ਤੇ ਇਹਦੇ ਧਾਗੇ ਦੀ ਅਸੀਂ ਬਹੁਤੀ ਜ਼ਿਆਦਾ ਕੋਈ ਪੂਰੀ ਕੈਲਕੂਲੇਸ਼ਨ ਨਹੀਂ ਕੀਤੀ ਵੀ ਕਿੰਨਾ ਲੱਗਦਾ ਹੈ, ਤੇ ਇਹ ਤੁਸੀਂ ਥੋੜ੍ਹਾ ਜਿਹਾ ਪਹਿਲਾਂ ਧਾਗਾ ਲਿਆ ਕੇ ਜਾਂ ਟਰਾਈ ਕਰ ਸਕਦੇ ਹੋ। ਤੇ ਇਹਦੇ ਸੰਬੰਧ ਜੇ ਕੋਈ ਹੋਰ ਜਾਣਕਾਰੀ ਤੁਹਾਨੂੰ ਚਾਹੀਦੀ ਹੋਏ ਤਾਂ ਤੁਸੀਂ ਵੀਡੀਓ 'ਚ ਕਮੈਂਟ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਫਸਲ ਦੀ ਸੰਭਾਲ ਕਿਵੇਂ ਕਰਨੀ ਹੈ ਜੀ, ਨੈਕਸਟ ਵੀਡੀਓ ਬਣਾ ਕੇ ਆਪਾਂ ਗੱਲਬਾਤ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ, ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।